ਹਾਲ ਦੇ ਵਿੱਚ ਚੰਡੀਗੜ੍ਹ ਦੇ ਗ੍ਰੇਨੇਡ ਬਲਾਸਟ ਕੇਸ ਦੇ ਵਿੱਚ ਇੱਕ ਇੰਪੋਰਟੈਂਟ ਬ੍ਰੇਕ ਥਰੂ ਅਚੀਵ ਹੋਈ ਹੈ ਜਦੋਂ ਪੰਜਾਬ ਪੁਲਿਸ ਨੇ ਇਨ ਅ ਜੁਆਇੰਟ ਆਪਰੇਸ਼ਨ ਵਿਦ ਸੈਂਟਰਲ ਏਜੰਸੀਜ਼ ਰੋਹਨ ਮਸੀ ਨੂੰ ਗ੍ਰਿਫਤਾਰ ਕੀਤਾ ਹੈਗਾ ਜੇ ਹੀ ਇਜ਼ ਦਾ ਵਨ ਆਫ ਦਾ ਟੂ ਮੇਨ ਪਰਪੈਟਰੇਟਰਸ ਆਫ ਦਾ ਗ੍ਰੇਨੇਡ ਬਲਾਸਟ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਆਈ ਹੈ ਸਾਹਮਣੇ ਕਿ ਪਾਕਿਸਤਾਨ ਦੀ ਆਈਐਸਆਈ ਦੇ ਇਸ਼ਾਰੇ ਤੇ ਪਾਕਿਸਤਾਨ ਬੇਸਡ ਹਰਵਿੰਦਰ ਰਿੰਦਾ ਇਸ ਗ੍ਰੇਨੇਡ ਅਟੈਕ ਦਾ ਮਾਸਟਰਮਾਈਂਡ ਸੀਗਾ ਜਿਸ ਨੇ ਯੂਐਸ ਬੇਸਡ ਹੈਪੀ ਪਾਸੀਆਂ ਦੇ ਆਪਰੇਟਿਵਸ ਰਾਹੀਂ ਇਸ ਨੂੰ ਐਗਜ਼ੀਕਿਊਟ ਕਰਾਇਆ ਹੈ ਤੇ ਚੰਡੀਗੜ੍ਹ ਪੁਲਿਸ ਨੂੰ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਹਿਯੋਗ ਕਰ ਰਹੀ ਹੈਗੀ ਕੇਸ ਨੂੰ ਸੋਲਵ ਕਰਨ ਦੇ ਵਿੱਚ ਤੇ ਇਨਵੈਸਟੀਗੇਸ਼ਨਸ ਆਰ ਔਨ ਗoing ਇਨ ਅ ਜੁਆਇੰਟ ਮੈਨਰ ਬਾਈ ਚੰਡੀਗੜ੍ਹ ਪੁਲਿਸ ਪੰਜਾਬ ਪੁਲਿਸ ਐਂਡ ਸੈਂਟਰਲ ਏਜੰਸੀਜ਼ ਤੇ ਰੀਜਨ ਦੇ ਵਿੱਚ ਪੀਸ ਤੇ ਹਾਰਮੋਨੀ ਬਣਾਉਣ ਲਈ ਪੰਜਾਬ ਪੁਲਿਸ ਵਚਨਬੱਧ ਹੈ ਤੇ ਆਪਣੀ ਸਿਸਟਰ ਪੁਲਿਸ ਫੋਰਸਸ ਨਾਲ ਪੂਰੀ ਤਰ੍ਹਾਂ ਐਫਰਟ ਸਟੇਟ ਵਿੱਚ ਇੱਕ ਇੰਪੋਰਟੈਂਟ ਬ੍ਰੇਕਥਰੂ ਅਚੀਵ ਹੋਈ ਹੈ ਜਦੋਂ ਪੰਜਾਬ ਪੁਲਿਸ ਨੇ ਇਹਨਾਂ ਜੁਆਇੰਟ ਆਪਰੇਸ਼ਨ ਵਿਦ ਸੈਂਟਰਲ ਏਜੰਸੀਜ਼ ਰੋਹਨ ਮਸੀ ਨੂੰ ਗ੍ਰਿਫਤਾਰ ਕੀਤਾ ਹੈਗਾ ਜੇ ਹੀ ਇਸ ਦਾ ਵਨ ਆਫ ਦਾ ਟੂ ਮੇਨ ਪਰਪੈਟਰੇਟਰਸ ਆਫ ਦਾ ਗ੍ਰੇਨੇਡ ਬਲਾਸਟ ਜਿਹੜੀ ਪ੍ਰੀਲਿਮਰੀ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਆਈ ਹੈ ਸਾਹਮਣੇ ਕਿ ਇਹ ਪਾਕਿਸਤਾਨ ਦੀ ਆਈਐਸਆਈ ਦੇ ਇਸ਼ਾਰੇ ਤੇ ਪਾਕਿਸਤਾਨ ਬੇਸਡ ਹਰਵਿੰਦਰ ਰਿੰਦਾ ਇਸ ਗ੍ਰੇਨੇਡ ਅਟੈਕ ਦਾ ਮਾਸਟਰਮਾਈਂਡ ਸੀਗਾ ਜਿਸ ਨੇ ਯੂਐਸ ਬੇਸਡ ਹੈਪੀ ਪਾਸੀਆਂ ਦੇ ਆਪਰੇਟਿਵਜ਼ ਰਾਹੀਂ ਇਸ ਨੂੰ ਐਗਜ਼ੀਕਿਊਟ ਕਰਾਇਆ ਹੈ ਤੇ ਚੰਡੀਗੜ੍ਹ ਪੁਲਿਸ ਨੂੰ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਹਿਯੋਗ ਕਰ ਰਹੀ ਹੈਗੀ ਕੇਸ ਨੂੰ ਸੋਲਵ ਕਰਨ ਦੇ ਵਿੱਚ ਤੇ ਇਨਵੈਸਟੀਗੇਸ਼ਨਸ ਆਰ ਔਨ ਗoing ਇਨ ਅ ਜੁਆਇੰਟ ਮੈਨਰ ਬਾਈ ਚੰਡੀਗੜ੍ਹ ਪੁਲਿਸ ਪੰਜਾਬ ਪੁਲਿਸ ਐਂਡ ਸੈਂਟਰਲ ਏਜੰਸੀਜ਼ ਤੇ ਰੀਜਨ ਦੇ ਵਿੱਚ ਪੀਸ ਤੇ ਹਾਰਮੋਨੀ ਬਣਾਉਣ ਲਈ ਪੰਜਾਬ ਪੁਲਿਸ ਵਚਨਬੱਧ ਹੈ ਤੇ ਆਪਣੀ ਸਿਸਟਰ ਪੁਲਿਸ ਫੋਰਸਸ ਨਾਲ ਪੂਰੀ ਤਰ੍ਹਾਂ ਐਫਰਟ ਸਟੇਟ ਦੇ ਵਿੱਚ ਇੱਕ ਇੰਪੋਰਟੈਂਟ ਬ੍ਰੇਕਥਰੂ ਅਚੀਵ ਹੋਈ ਹੈ ਜਦੋਂ ਪੰਜਾਬ ਪੁਲਿਸ ਨੇ ਇਹਨਾਂ ਜੁਆਇੰਟ ਆਪਰੇਸ਼ਨ ਵਿਦ ਸੈਂਟਰਲ ਏਜੰਸੀਜ਼ ਰੋਹਨ ਮਸੀ ਨੂੰ ਗ੍ਰਿਫਤਾਰ ਕੀਤਾ ਹੈਗਾ ਜੇ ਹੀ ਇਜ਼ ਦਾ ਵਨ ਆਫ ਦਾ ਟੂ ਮੇਨ ਪਰਪੈਟਰੇਟਰਸ ਆਫ ਦਾ ਗ੍ਰੇਨੇਡ ਬਲਾਸਟ ਜਿਹੜੀ ਪ੍ਰੀਲਿਮਰੀ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਆਈ ਹੈ ਸਾਹਮਣੇ ਕਿ ਇਹ ਪਾਕਿਸਤਾਨ ਦੀ ਆਈਐਸਆਈ ਦੇ ਇਸ਼ਾਰੇ ਤੇ ਪਾਕਿਸਤਾਨ ਬੇਸਡ ਹਰਵਿੰਦਰ ਰਿੰਦਾ ਇਸ ਗ੍ਰੇਨੇਡ ਅਟੈਕ ਦਾ ਮਾਸਟਰਮਾਈਂਡ ਸੀਗਾ ਜਿਸ ਨੇ ਯੂਐਸ ਬੇਸਡ ਹੈਪੀ ਪਾਸੀਆਂ ਦੇ ਆਪਰੇਟਿਵਜ਼ ਰਾਹੀਂ ਇਸ ਨੂੰ ਐਗਜ਼ੀਕਿਊਟ ਕਰਾਇਆ ਹੈ ਤੇ ਚੰਡੀਗੜ੍ਹ ਪੁਲਿਸ ਨੂੰ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਹਿਯੋਗ ਕਰ ਰਹੀ ਹੈਗੀ ਕੇਸ ਨੂੰ ਸੋਲਵ ਕਰਨ ਦੇ ਵਿੱਚ ਤੇ ਇਨਵੈਸਟੀਗੇਸ਼ਨਸ ਆਰ ਔਨ ਗoing ਇਨ ਅ ਜੁਆਇੰਟ ਮੈਨਰ ਬਾਈ ਚੰਡੀਗੜ੍ਹ ਪੁਲਿਸ ਪੰਜਾਬ ਪੁਲਿਸ ਐਂਡ ਸੈਂਟਰਲ ਏਜੰਸੀਜ਼ ਤੇ ਰੀਜਨ ਦੇ ਵਿੱਚ ਪੀਸ ਤੇ ਹਾਰਮੋਨੀ ਬਣਾ ਲਈ ਪੰਜਾਬ ਪੁਲਿਸ ਵਚਨਬੱਧ ਹੈ ਤੇ ਆਪਣੀ ਸਿਸਟਰ ਪੁਲਿਸ ਫੋਰਸਸ ਨਾਲ ਪੂਰੀ ਤਰ੍ਹਾਂ ਐਫਰਟ ਸਟੇਟ ਵਿੱਚ ਇੱਕ ਇੰਪੋਰਟੈਂਟ ਬ੍ਰੇਕਥਰੂ ਅਚੀਵ ਹੋਈ ਹੈ ਜਦੋਂ ਪੰਜਾਬ ਪੁਲਿਸ ਨੇ ਇਨ ਅ ਜੁਆਇੰਟ ਆਪਰੇਸ਼ਨ ਵਿਦ ਸੈਂਟਰਲ ਏਜੰਸੀਜ਼ ਰੋਹਨ ਮਸੀ ਨੂੰ ਗ੍ਰਿਫਤਾਰ ਕੀਤਾ ਹੈਗਾ ਜੇ ਹੀ ਇਸ ਦਾ ਵਨ ਆਫ ਦਾ ਟੂ ਮੇਨ ਪਰਪੈਟਰੇਟਰਸ ਆਫ ਦਾ ਗ੍ਰੇਨੇਡ ਬਲਾਸਟ ਜਿਹੜੀ ਪ੍ਰੀਲਿਮਰੀ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਆਈ ਹੈ ਸਾਹਮਣੇ ਕਿ ਪਾਕਿਸਤਾਨ ਦੀ ਆਈਐਸਆਈ ਦੇ ਇਸ਼ਾਰੇ ਤੇ ਪਾਕਿਸਤਾਨ ਬੇਸਡ ਹਰਵਿੰਦਰ ਰਿੰਦਾ ਇਸ ਗ੍ਰੇਨੇਡ ਅਟੈਕ ਦਾ ਮਾਸਟਰਮਾਈਂਡ ਸੀਗਾ ਜਿਸ ਨੇ ਯੂਐਸ ਬੇਸਡ ਹੈਪੀ ਪਾਸੀਆਂ ਦੇ ਆਪਰੇਟਿਵਸ ਰਾਹੀਂ ਇਸ ਨੂੰ ਐਗਜ਼ੀਕਿਊਟ ਕਰਾਇਆ ਹੈ ਤੇ ਚੰਡੀਗੜ੍ਹ ਪੁਲਿਸ ਨੂੰ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਹਿਯੋਗ ਕਰ ਰਹੀ ਹੈਗੀ ਕੇਸ ਨੂੰ ਸੋਲਵ ਕਰਨ ਦੇ ਵਿੱਚ ਤੇ ਇਨਵੈਸਟੀਗੇਸ਼ਨਸ ਆਰ ਔਨਗoing ਇਨ ਅ ਜੁਆਇੰਟ ਮੈਨਰ ਬਾਈ ਚੰਡੀਗੜ੍ਹ ਪੁਲਿਸ ਪੰਜਾਬ ਪੁਲਿਸ ਐਂਡ ਸੈਂਟਰਲ ਏਜੰਸੀਜ਼ ਤੇ ਰੀਜਨ ਦੇ ਵਿੱਚ ਪੀਸ ਤੇ ਹਾਰਮੋਨੀ ਬਣਾਉਣ ਲਈ ਪੰਜਾਬ ਪੁਲਿਸ ਵਚਨਬੱਧ ਹੈ ਤੇ ਆਪਣੀ ਸਿਸਟਰ ਪੁਲਿਸ ਫੋਰਸਸ ਨਾਲ ਪੂਰੀ ਤਰ੍ਹਾਂ ਐਫਰਟ ਸਟੇਟ ਦੇ ਵਿੱਚ ਇੱਕ ਇੰਪੋਰਟੈਂਟ ਬ੍ਰੇਕਥਰੂ ਅਚੀਵ ਹੋਈ ਹੈ ਜਦੋਂ ਪੰਜਾਬ ਪੁਲਿਸ ਨੇ ਇਹਨਾਂ ਜੁਆਇੰਟ ਆਪਰੇਸ਼ਨ ਵਿਦ ਸੈਂਟਰਲ ਏਜੰਸੀਜ਼ ਰੋਹਨ ਮਸੀ ਨੂੰ ਗ੍ਰਿਫਤਾਰ ਕੀਤਾ ਹੈਗਾ ਜੇ ਹੀ ਇਜ਼ ਦਾ ਵਨ ਆਫ ਦਾ ਟੂ ਮੇਨ ਪਰਪੈਟਰੇਟਰਸ ਆਫ ਦਾ ਗ੍ਰੇਨੇਡ ਬਲਾਸਟ ਜਿਹੜੀ ਪ੍ਰੀਲਿਮਰੀ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਆਈ ਹੈ ਸਾਹਮਣੇ ਕਿ ਇਹ ਪਾਕਿਸਤਾਨ ਦੀ ਆਈਐਸਆਈ ਦੇ ਇਸ਼ਾਰੇ ਤੇ ਪਾਕਿਸਤਾਨ ਬੇਸਡ ਹਰਵਿੰਦਰ ਰਿੰਦਾ ਇਸ ਗ੍ਰੇਨੇਡ ਅਟੈਕ ਦਾ ਮਾਸਟਰਮਾਈਂਡ ਸੀਗਾ ਜਿਸ ਨੇ ਯੂਐਸ ਬੇਸਡ ਹੈਪੀ ਪਾਸੀਆਂ ਦੇ ਆਪਰੇਟਿਵਸ ਰਾਹੀਂ ਇਸ ਨੂੰ ਐਗਜ਼ੀਕਿਊਟ ਕਰਾਇਆ ਹੈ ਤੇ ਚੰਡੀਗੜ੍ਹ ਪੁਲਿਸ ਨੂੰ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਹਿਯੋਗ ਕਰ ਰਹੀ ਹੈਗੀ ਕੇਸ ਨੂੰ ਸੋਲਵ ਕਰਨ ਦੇ ਵਿੱਚ ਤੇ ਇਨਵੈਸਟੀਗੇਸ਼ਨਸ ਆਰ ਆਨਗoing ਇਨ ਅ ਜੁਆਇੰਟ ਮੈਨਰ ਬਾਈ ਚੰਡੀਗੜ੍ਹ ਪੁਲਿਸ ਪੰਜਾਬ ਪੁਲਿਸ ਐਂਡ ਸੈਂਟਰਲ ਏਜੰਸੀਜ਼ ਤੇ ਰੀਜਨ ਦੇ ਵਿੱਚ ਪੀਸ ਤੇ ਹਾਰਮਨੀ ਬਣਾਉਣ ਲਈ ਪੰਜਾਬ ਪੁਲਿਸ ਵਚਨਬੱਧ ਹੈ ਤੇ ਆਪਣੀ ਸਿਸਟਰ ਪੁਲਿਸ ਫੋਰਸਸ ਨਾਲ ਪੂਰੀ ਤਰ੍ਹਾਂ ਐਫਰਟ ਸਟੇਟ ਵਿੱਚ ਇੱਕ ਇੰਪੋਰਟੈਂਟ ਬ੍ਰੇਕਥਰੂ ਅਚੀਵ ਹੋਈ ਹੈ ਜਦੋਂ ਪੰਜਾਬ ਪੁਲਿਸ ਨੇ ਇਹਨਾਂ ਜੁਆਇੰਟ ਆਪਰੇਸ਼ਨ ਵਿਦ ਸੈਂਟਰਲ ਏਜੰਸੀਜ਼ ਰੋਹਨ ਮਸੀ ਨੂੰ ਗ੍ਰਿਫਤਾਰ ਕੀਤਾ ਹੈਗਾ ਜੇ ਹੀ ਇਸ ਦਾ ਵਨ ਆਫ ਦਾ ਟੂ ਮੇਨ ਪਰਪੈਟਰੇਟਰਸ ਆਫ ਦਾ ਗ੍ਰੈਂਡੇਟ ਬਲਾਸਟ ਜਿਹੜੀ ਪ੍ਰੀਲਿਮਰੀ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਆਈ ਹੈ ਸਾਹਮਣੇ ਕਿ ਇਹ ਪਾਕਿਸਤਾਨ ਦੀ ISI ਦੇ ਇਸ਼ਾਰੇ ਤੇ ਪਾਕਿਸਤਾਨ ਬੇਸਡ ਹਰਵਿੰਦਰ ਰਿੰਦਾ ਇਸ ਗ੍ਰੇਨੇਡ ਅਟੈਕ ਦਾ ਮਾਸਟਰਮਾਈਂਡ ਸੀਗਾ ਜਿਸ ਨੇ US ਬੇਸਡ ਹੈਪੀ ਪਾਸੀਆਂ ਦੇ ਆਪਰੇਟਿਵਜ਼ ਰਾਹੀਂ ਇਸ ਨੂੰ ਐਗਜ਼ੀਕਿਊਟ ਕਰਾਇਆ ਹੈ ਤੇ ਚੰਡੀਗੜ੍ਹ ਪੁਲਿਸ ਨੂੰ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਹਿਯੋਗ ਕਰ ਰਹੀ ਹੈਗੀ ਕੇਸ ਨੂੰ ਸੋਲਵ ਕਰਨ ਦੇ ਵਿੱਚ ਤੇ ਇਨਵੈਸਟੀਗੇਸ਼ਨਸ ਆਰ ਆਨਗoing ਇਨ ਅ ਜੁਆਇੰਟ ਮੈਨਰ ਬਾਈ ਚੰਡੀਗੜ੍ਹ ਪੁਲਿਸ ਪੰਜਾਬ ਪੁਲਿਸ ਐਂਡ ਸੈਂਟਰਲ ਏਜੰਸੀਜ਼ ਤੇ ਰੀਜਨ ਦੇ ਵਿੱਚ ਪੀਸ ਤੇ ਹਾਰਮੋਨੀ ਬਣਾਉਣ ਲਈ ਪੰਜਾਬ ਪੁਲਿਸ ਵਚਨਬੱਧ ਹੈ ਤੇ ਆਪਣੀ ਸਿਸਟਰ ਪੁਲਿਸ ਫੋਰਸਸ ਨਾਲ ਪੂਰੀ ਤਰ੍ਹਾਂ ਐਫਰਟ ਸਟੇਟ ਦੇ ਵਿੱਚ ਇੱਕ ਇੰਪੋਰਟੈਂਟ ਬ੍ਰੇਕ ਥਰੂ ਅਚੀਵ ਹੋਈ ਹੈ ਜਦੋਂ ਪੰਜਾਬ ਪੁਲਿਸ ਨੇ ਇਨ ਅ ਜੁਆਇੰਟ ਆਪਰੇਸ਼ਨ ਵਿਦ ਸੈਂਟਰਲ ਏਜੰਸੀਜ਼ ਰੋਹਨ ਮਸੀ ਨੂੰ ਗ੍ਰਿਫਤਾਰ ਕੀਤਾ ਹੈਗਾ ਜੇ ਹੀ ਇਜ਼ ਦਾ ਵਨ ਆਫ ਦਾ ਟੂ ਮੇਨ ਪਰਪੈਟਰੇਟਰਸ ਆਫ ਦਾ ਗ੍ਰੇਨੇਡ ਬਲਾਸਟ ਜਿਹੜੀ ਪ੍ਰੀਲਿਮਰੀ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਆਈ ਹੈ ਸਾਹਮਣੇ ਕਿ ਇਹ ਪਾਕਿਸਤਾਨ ਦੀ ਆਈਐਸਆਈ ਦੇ ਇਸ਼ਾਰੇ ਤੇ ਪਾਕਿਸਤਾਨ ਬੇਸਡ ਹਰਵਿੰਦਰ ਰਿੰਦਾ ਇਸ ਗ੍ਰੇਨੇਡ ਅਟੈਕ ਦਾ ਮਾਸਟਰਮਾਈਂਡ ਸੀਗਾ ਜਿਸ ਨੇ ਯੂਐਸ ਬੇਸਡ ਹੈਪੀ ਪਾਸੀਆਂ ਦੇ ਆਪਰੇਟਿਵਜ਼ ਰਾਹੀਂ ਇਸ ਨੂੰ ਐਗਜ਼ੀਕਿਊਟ ਕਰਾਇਆ ਹੈ ਤੇ ਚੰਡੀਗੜ੍ਹ ਪੁਲਿਸ ਨੂੰ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਹਿਯੋਗ ਕਰ ਰਹੀ ਹੈਗੀ ਕੇਸ ਨੂੰ ਸੋਲਵ ਕਰਨ ਦੇ ਵਿੱਚ ਤੇ ਇਨਵੈਸਟੀਗੇਸ਼ਨਸ ਆਰ ਆਨਗoing ਇਨ ਅ ਜੁਆਇੰਟ ਮੈਨਰ ਪਾਈ ਚੰਡੀਗੜ੍ਹ ਪੁਲਿਸ ਪੰਜਾਬ ਪੁਲਿਸ ਐਂਡ ਸੈਂਟਰਲ ਏਜੰਸੀਸ ਤੇ ਰੀਜਨ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਲਈ ਪੰਜਾਬ ਪੁਲਿਸ ਵਚਨਬੱਧ ਹੈ ਤੇ ਆਪਣੀ ਸਿਸਟਰ ਪੁਲਿਸ ਫੋਰਸਸ ਨਾਲ ਪੂਰੀ ਤਰ੍ਹਾਂ ਐਫਰਟ ਸਟੇਟ ਦੇ ਵਿੱਚ ਇੱਕ ਇੰਪੋਰਟੈਂਟ ਬ੍ਰੇਕਥਰੂ ਅਚੀਵ ਹੋਈ ਹੈ ਜਦੋਂ ਪੰਜਾਬ ਪੁਲਿਸ ਨੇ ਇਹਨਾਂ